ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਲੰਡੇ ਰੋਡੇ। ਲੰਡੇ ਰੋਡੇ ਦੋਸਤੋ ਜ਼ਿਲ੍ਹੇ ਮੁਕਤਸਰ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਇਸ ਪਿੰਡ ਵਿੱਚ ਦੋਸਤੋ ਬਾਈ ਹਰਾਂ ਕੋਲੇ ਦੋ ਨਗ ਵਿਕਾਊ ਆ, ਇੱਕ ਸਾਹੀਵਾਲ ਤੇ ਇੱਕ ਦੋਸਤੋ ਐਚ ਐਫ ਦੂਜਾ ਸੂਆ ਵੈੜ। ਡਿਟੇਲ ਬਣਦੀ ਦੋਸਤੋ ਬਾਈ ਤੋਂ ਲਵਾਂਗੇ। ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਨੂੰ ਵੇਖ ਰਹੇ ਆ, ਉਹਨਾਂ ਵੀਰਾਂ ਨੂੰ ਬੇਨਤੀ ਆ, ਰਿਕਵੈਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਂ ਦੱਸਿਓ।
ਨਾਮ ਮਨਿੰਦਰ ਸਿੰਘ ਸਰਪੰਚ ਹੈ ਜੀ।
ਮਨਿੰਦਰ ਸਿੰਘ ਸਰਪੰਚ, ਠੀਕ ਆ।
ਹਾਂਜੀ।
ਤੇ ਨੰਬਰ ਵੀ ਦੱਸ ਦਿਓ ਵੀਰੇ ਆਪਣਾ।
ਬਾਹਠ ਅੱਠ ਸੌ ਬੱਤੀ ਉਨੱਤੀ ਚਾਰ ਸਤਵੰਜਾ ਜੀ।
ਠੀਕ ਆ, ਦੁਬਾਰੇ ਫਿਰ ਦੱਸ ਦਿਓ।
ਬਾਹਠ ਅੱਠ ਸੌ ਬੱਤੀ ਉਨੱਤੀ ਚਾਰ ਸਤਵੰਜਾ ਜੀ।
ਠੀਕ ਆ। ਤੇ ਅੱਜ ਕਿੰਨੇ ਨਗ ਵਿਕਾਊ ਆ ਬਾਈ?
ਦੋ ਨਗ ਵਿਕਾਊ ਹੈ ਜੀ ਆਪਣੇ।
ਦੋ ਨਗ ਵਿਕਾਊ ਆ।
ਹਾਂਜੀ ਹਾਂਜੀ, ਵਪਾਰ ਦਾ।
ਫਿਰ ਵਪਾਰ ਦਾ ਕੰਮ ਆ ਬਾਈ ਆਪਣਾ? ਠੀਕ ਆ। ਕਿੰਨੇ ਕੁ ਸਮੇਂ ਤੋਂ ਕਰਦੇ ਆ ਬਾਈ?
ਬਸ ਆਹ ਦੋ ਤਿੰਨ ਸਾਲਾਂ ਤੋਂ ਕਰਦੇ ਹਾਂ।
ਦੋ ਤਿੰਨ ਸਾਲਾਂ ਤੋਂ ਵਪਾਰ ਦਾ ਕੰਮ ਕਰਦੇ ਆ।
ਹਾਂਜੀ ਹਾਂਜੀ, ਤਕਰੀਬਨ ਹੀ ਰੂਟੀਨ ਦੇ ਵਿੱਚ ਹੁੰਦੇ ਜੀ।
ਪਸ਼ੂ ਤਕਰੀਬਨ ਆਉਂਦੇ ਜਾਂਦੇ ਰਹਿੰਦੇ ਆ? ਠੀਕ ਆ। ਰੂਟੀਨ ਦੇ ਵਿੱਚ ਕਿੰਨੇ ਕੁ ਪਸ਼ੂ ਹੁੰਦੇ ਆ ਆਪਣੇ ਕੋਲੇ?
ਬਸ ਦੋ ਤਿੰਨ ਨਗ ਹੀ ਹੁੰਦੇ ਆ ਜੀ।
ਜ਼ਿਆਦਾਤਰ ਗਾਈਆਂ ਹੁੰਦੀਆਂ ਕਿ ਮੱਝਾਂ ਵੀ?
ਹਾਂ, ਜਾਂ ਮੱਝਾਂ ਵੀ ਹੁੰਦੀਆਂ ਜੀ, ਗਾਈਆਂ ਵੀ ਆ ਜਾਂਦੀਆਂ।
ਮੱਝਾਂ ਵੀ ਆ ਜਾਂਦੀਆਂ, ਗਾਈਆਂ ਵੀ ਆ ਜਾਂਦੀਆਂ। ਠੀਕ ਆ। ਤੇ ਅੱਜ ਆਪਾਂ ਇਹਦੀ ਗੱਲ ਕਰੀਏ ਤਾਂ ਸਾਹੀਵਾਲ ਦੀ, ਇਹ ਕਿੰਨਵਾਂ ਸੂਆ ਸੂਈ ਆ, ਸੂਣ ਵਾਲੀ ਹੋਵੇ?
ਇਹ ਜੀ ਕਹਿਣ ਨੂੰ ਭਲਾ ਦੂਜਾ ਸੂਆ ਕਹਿ ਲਈਏ, ਪਰ ਤੀਜਾ ਸੂਆ ਰੀਜਨਲ ਸੂਣਾ ਇਹਨੇ।
ਤੀਜਾ ਸੂਆ ਰੀਹ ਨਾਲ ਹੁਣ ਸੂਣਾ ਪਊਆ ਸੂਈ ਆ, ਸੂਣ ਵਾਲੀ ਹੋਵੇ।
ਇਹ ਜੀ ਕਹਿਣ ਨੂੰ ਭਲਾ ਦੂਜਾ ਸੂਆ ਕਹਿ ਲਈਏ, ਪਰ ਤੀਜਾ ਸੂਆ ਰੀਜਨਲ ਸੂਣਾ ਇਹਨੇ।
ਤੀਜਾ ਸੂਆ ਰੀਹ ਨਾਲ ਹੁਣ ਸੂਣਾ, ਭਾਵੇਂ ਦੀ ਕਹਿਣ ਨੂੰ ਦੂਜਾ ਕਹਿ ਲਈਏ।
ਦੂਜਾ ਕਹਿ ਲਈਏ ਜੀ।
ਠੀਕ ਆ।
ਹਾਂਜੀ,
ਤੇ ਦੂਜੇ ਸੂਏ ਕਿੰਨਾ ਕੁ ਦੁੱਧ ਕੱਢਿਆ ਬਾਈ ਇਹਨੇ?
ਇਹਨੇ ਜੀ ਕੀ ਮਾਲਕਾਂ ਨੇ ਦੱਸਿਆ ਵੀ ਸੋਲਾਂ ਲੀਟਰ ਅਸੀਂ ਚੋਇਆ ਇਹਦੇ ਤੁਹਾਨੂੰ।
ਦੂ ਦੂਜੇ ਸੂਏ ਸੋਲਾਂ ਲੀਟਰ ਚੋਇਆ ਵਿਆ,
ਹਾਂ ਹਾਂਜੀ, ਚੋਇਆ ਚੋਇਆ ਜੀ। ਐਤਕੀ ਆਂਦੇ ਸੀ ਵੀਹ ਪਲੱਸ ਕਰੂਗੀ, ਪਰ ਆਪਾਂ ਅਠਾਰਾਂ ਕੁ ਮੰਨਦੇ ਹਾਂ ਜੀ।
ਅਠਾਰਾਂ ਮੰਨਦੇ ਆ ਵੀ ਸੋਲਾਂ ਸਤਾਰਾਂ ਲੀਟਰ ਚਵਾ ਕੇ ਦੇ ਦਿਆਂਗੇ ਆਪਾਂ।
ਹਾਂਜੀ, ਚਵਾ ਕੇ ਦੇ ਦਾਂਗੇ ਜੀ ਆਪਣੇ ਕੋਲ ਸੂਪੀ ਤੇ।
ਠੀਕ ਆ। ਲਓ ਵੀ ਸੱਜਣੋ, ਬਾਈਆਂ ਦਾ ਸੋਲਾਂ ਸਤਾਰਾਂ ਲੀਟਰ ਆਪਾਂ ਚਵਾ ਕੇ ਵੀ ਦੇ ਦਿਆਂਗੇ। ਅਠਾਰਾਂ ਲੀਟਰ ਦੀ ਉਮੀਦ ਕਰਦੇ ਆ। ਦੱਸਣ ਵਾਲੇ ਬਾਈਆਂ ਨੇ ਜਿਨ੍ਹਾਂ ਤੋਂ ਆਈ ਆਂਦੇ ਵੀਹ ਲੀਟਰ ਕੱਢ ਦੂਗੀ, ਬਾਈਆਂ ਦਾ ਆਪਾਂ ਫਿਰ ਵੀ ਸੋਲਾਂ ਸਤਾਰਾਂ ਲੀਟਰ ਚਵਾ ਕੇ ਦੇ ਦਿਆਂਗੇ। ਕਿੰਨੇ ਦਿਨ ਲੈ ਜੂਗੀ ਬਾਈ ਸੂਣ ਦੇ ਵਿੱਚ?
ਬਾਈ ਜੀ ਮਾਲਕਾਂ ਨੇ ਤਾਂ ਅੱਠ ਦਿਨ ਦੱਸਿਆ ਜੀ।
ਅੱਠ ਦਿਨ ਦੱਸਿਆ।
ਹਾਂਜੀ, ਬਾਕੀ ਮੇਰੇ ਹਿਸਾਬ ਤੱਕ ਨਾ ਜੀ ਇਹ ਪੰਜ ਛੇ ਦਿਨ ਤਾਂ ਆਰਾਮ ਨਾਲ ਲੈ ਜਾਣਾ ਜੀ।
ਠੀਕ ਆ। ਪੰਜ ਛੇ ਦਿਨ ਲੈ ਜੂਗੀ, ਅੱਠ ਦਿਨ ਦੱਸਿਆ, ਕੋਈ ਦੋ ਚਾਰ ਦਿਨ ਅੱਗਾ ਪਿੱਛਾ ਵੀ ਹੋ ਜਾਂਦਾ।
ਹਾਂਜੀ, ਢਿੱਲਾ ਢਿੱਲਾ ਬਹੁਤ ਪਈਆਂ ਜੀ ਅੱਗਾ ਪਿੱਛੇ।
ਲਓ ਵੀ ਸੱਜਣੋ, ਵੈੜ ਤੁਹਾਨੂੰ ਵਿਖਾ।
ਬਾਕੀ ਮਾਲਕਾਂ ਨੇ ਇਹ ਦੱਸਿਆ ਜੀ, ਮਾਲਕਾਂ ਦੇ ਵੀ ਚੰਗਾ ਅਸੀਂ ਟੀਕਾ ਲਵਾਇਆ ਗਿਰ ਨਸਲ ਦਾ ਅੱਗੇ।
ਗਿਰ ਨਸਲ ਦਾ ਟੀਕਾ ਲੱਗਿਆ।
ਹਾਂਜੀ,
ਰਿਕਾਰਡ ਦਾ ਪਤਾ ਹੈ ਕਿਹੜੇ ਸੀਮਨ ਦਾ?
ਮਾਲਕਾਂ ਦੇ ਅਸੀਂ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਵੇਖ ਕੇ ਰਿਕਾਰਡ ਦੱਸ ਦਾਂਗੇ, ਆਪਾਂ ਫੋਨ ਤੇ ਪੁੱਛ ਲਾਂਗੇ ਜੇ ਕਿਸੇ ਨੂੰ ਲੈਣਾ ਹੋਵੇ।
ਲਓ ਵੀ ਸੱਜਣੋ, ਬਾਈਆਂ ਦਾ ਰਿਕਾਰਡ ਵੀ ਜਿਹੜਾ ਬੁੱਲ ਦਾ ਲੱਗਿਆ ਉਹ ਵੀ ਆਪਾਂ ਪੁੱਛ ਦਿਆਂਗੇ। ਕੱਦ ਕਾਠ ਵੇਖੋਗੇ ਦੋਸਤੋ, ਬਹੁਤ ਉੱਚੇ ਲੰਮੇ ਕੱਦ ਦੇ ਵਿੱਚ ਆ, ਵੇਖ ਸਕਦੇ ਆ। ਤੇ ਬਹੁਤ ਸੋਹਣੇ ਫੇਸ ਕੁਆਲਿਟੀ ਦੀ ਹੈ ਦੋਸਤੋ, ਵੇਖ ਸਕਦੇ ਆ।
ਬਾਕੀ
ਸਿੰਗ ਵੀ ਦਗਾਏ ਹੋਏ ਆ ਤੇ ਸੀਲ ਠੰਡੀ ਵੀ ਦੋਸਤੋ ਬਹੁਤ ਆ। ਹਵਾਨਾ ਵੀ ਦੋਸਤੋ ਬਹੁਤ ਸੋਹਣਾ ਤਿਆਰ ਕਰਨਾ ਇਹਨੇ। ਤਕਰੀਬਨ ਇੱਕ ਹਫ਼ਤੇ ਦੀ ਕੱਚੀ ਆ, ਵੇਖ ਸਕਦੇ ਆ। ਥਣਾਂ ਦਾ ਸਾਈਜ਼ ਗਿਆ ਵੇਖੋ ਦੋਸਤੋ, ਹਵਾਨਾ ਵੀ ਬਹੁਤ ਵੱਡਾ ਤਿਆਰ ਕੀਤਾ।
ਇੰਨੀ ਕੁ ਸੀਲ ਠੰਡੀ ਹੈ ਦੋਸਤੋ, ਵੇਖ ਸਕਦੇ ਆ ਵੀ ਐਚ ਐਫ ਵਹਿੜਾਂ ਵਾਂਗੂ ਹੱਥ ਲਵਾ ਰਹੀ ਆ, ਨਹੀਂ ਤਾਂ ਸਾਹੀਵਾਲ ਦੋਸਤੋ ਹੱਥ ਨਹੀਂ ਲਾਉਣ ਦਿੰਦੀਆਂ। ਤੇ ਹਵਾਨਾ ਵੀ ਦੋਸਤੋ ਐਚ ਐਫ ਵਹਿੜਾਂ ਵਾਂਗੂ ਬਹੁਤ ਵੱਡਾ ਤਿਆਰ ਕੀਤਾ, ਵੇਖ ਸਕਦੇ ਆ। ਮਗਰਲੇ ਪਾਸੇ ਵੀ ਦੋਸਤੋ ਤੁਹਾਨੂੰ ਹਵਾਨਾ ਵਿਖਾਉਣਾ, ਢਿੱਲ ਢੁੱਲ ਵੇਖ ਸਕਦੇ ਆ। ਸਾਰੀਆਂ ਢਿੱਲਾਂ ਵਾਲਾਂ ਕੱਢ ਕੇ ਦੋਸਤੋ ਫੇਰ ਸੂਣਾ ਇਹਨੇ ਇੱਕ ਹਫ਼ਤੇ ਤਾਈਂ। ਤੇ ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਥਣਾਂ ਦਾ ਸਾਈਜ਼ ਵਿਖਾ ਦੇਣਾ, ਵੇਖ ਸਕਦੇ ਆ। ਆਮ ਦੋਸਤੋ ਘਰਾਂ ਦੇ ਵਿੱਚ ਵੀਡੀਓ ਬਣਾਉਣ ਜਾਈਦਾ ਤੇ ਸਾਹੀਵਾਲ ਨੇੜੇ ਨਹੀਂ ਹੋਣ ਦਿੰਦੀਆਂ, ਤੇ ਇਹਨੂੰ ਜਿਵੇਂ ਮਰਜ਼ੀ ਕੋਲੇ ਬੈਠ ਕੇ ਵੀਡੀਓ ਬਣਾਈ। ਲੈ ਵੀ ਤੋਰ ਕੇ ਵਿਖਾਈ। ਲਓ ਵੀ ਸੱਜਣੋ, ਤੁਰੀ ਜਾਂਦੀ ਤਾਂ ਹਵਾਨੇ ਦੀ ਜੱਜਮੈਂਟ ਲਾ ਲਿਓ ਜੇ। ਮਾੜਾ ਜਿਹਾ ਹੌਲੀ ਤੁਰੀ ਬਈ, ਥੋੜਾ ਜਿਹਾ ਤੁਰਨ ਦੇ ਵਿੱਚ ਕਾਹਲ ਕਰਦੀ ਆ। ਹਵਾਨਾ ਦੋਸਤੋ ਹਫ਼ਤੇ ਕੁ ਤਾਈਂ ਇਹਨੇ ਬਹੁਤ ਵੱਡਾ ਤਿਆਰ ਕਰ ਜਾਣਾ, ਜੇ ਇੱਕ ਹਫ਼ਤਾ ਸੂਣ ਦੇ ਵਿੱਚ ਲੈ ਜਾਂਦੀ ਹੈ ਤਾਂ। ਦੇਖ ਸਕਦੇ ਆ ਬਹੁਤ ਢਿੱਲ ਪਈ ਹੈ ਹਵਾਨੇ ਦੇ ਵਿੱਚ, ਤੇ ਕੱਦ ਕਾਠ ਵੀ ਦੋਸਤੋ ਚੰਗਾ। ਤੇ ਗਿਰ ਨਸਲ ਦਾ ਦੋਸਤੋ ਸੀਮਨ ਲੱਗਿਆ ਹੋਇਆ ਅੱਗੇ, ਬਹੁਤ ਚੰਗਾ ਬੱਚਾ ਦਊਗੀ। ਕੀ ਮੁੱਲ ਕਰਾਂਗੇ ਬਾਈ ਇਹਦਾ?
ਮੁੱਲ ਇਹਦਾ ਸਤਵੰਜਾ ਹਜ਼ਾਰ ਹੈ ਜੀ, ਬਸ ਲੈਣ ਦੇਣ ਵਾਲਾ ਹੀ ਹੈ, ਮਾਣ ਤਾਣ ਕਰਦੇ ਵਿੱਚੋਂ।
ਲਓ ਵੀ ਸੱਜਣੋ, ਸਤਵੰਜਾ ਹਜ਼ਾਰ ਰੁਪਈਆ ਬਾਈ ਨੇ ਮੁੱਲ ਰੱਖਿਆ। ਬਾਕੀ ਤੁਸੀਂ ਆਪਦੀ ਧੱਕ ਨਾਲ ਲੈਣੀ ਆ, ਜਿੰਨੇ ਦੀ ਤੁਹਾਨੂੰ ਜਾਇਦੀ ਹੈ ਤੁਸੀਂ ਆਪਦੇ ਢੰਗ ਨਾਲ ਪੈਸੇ ਲਾਉਣੇ ਆ। ਤਸੱਲੀ ਦੋਸਤੋ ਤੁਸੀਂ ਇੱਥੇ ਪਹੁੰਚ ਕੇ ਕਰ ਲੈਣੀ ਆ। ਬਹੁਤ ਚੰਗੀ ਵਹਿੜ ਆ ਦੋਸਤੋ। ਇਸ ਤੋਂ ਅੱਗੇ ਦੋਸਤੋ ਐਚ ਐਫ ਵਹਿੜ ਆ, ਇਹਦੀ ਜਾਣਕਾਰੀ ਬਾਈ ਤੋਂ ਲੈਣੇ ਆ। ਬਾਈ ਐਚ ਐਫ ਬਾਰੇ ਦੱਸਿਓ ਜੀ।
ਇਹਨੇ ਵੀ ਦੂਜਾ ਸੂਆ ਸੂਣਾ ਜੀ।
ਇਹਨੇ ਦੂਜਾ ਸੂਆ ਸੂਣਾ,
ਹਾਂਜੀ, ਇਹਨੇ ਪਹਿਲੇ ਸੂਏ ਸਤਾਰਾਂ ਅਠਾਰਾਂ ਲੀਟਰ ਦੁੱਧ ਦਿੱਤਾ ਜੀ।
ਪਹਿਲੇ ਸੂਏ ਸਤਾਰਾਂ ਅਠਾਰਾਂ ਲੀਟਰ ਦੁੱਧ ਕੱਢਿਆ ਪਹਿਲੇ ਸੂਏ, ਤੇ ਹੁਣ ਦੂਜੇ ਸੂਏ ਸੂਣ ਦੇ ਵਿੱਚ ਕਿੰਨੇ ਕੁ ਦਿਨ ਲੈ ਜੂ ਬਈ?
ਹਾਂਜੀ, ਇਹ ਲੈ ਜੂਗੀ ਘੱਟ ਤੋਂ ਘੱਟ ਦਸ ਦਿਨ ਲੈ ਜੂਗੀ।
ਦਸ ਦਿਨ ਲੈ ਜੂ ਹਜੇ।
ਹਾਂਜੀ,
ਠੀਕ ਆ। ਲਓ ਵੀ ਸੱਜਣੋ, ਇਹਦਾ ਵੀ ਕੱਦ ਕਾਠ ਵਿਖਾ ਦਿੰਨੇ ਆ।
ਬਾਕੀ ਸੀਲ।
ਸੋਹਣਾ ਥਣ ਹਵਾਨਾ, ਢਿੱਲ ਢੁੱਲ ਚੰਗੀ ਪਈ ਆ। ਢਿੱਲ ਵੇਖ ਸਕਦੇ ਆ ਸੱਜਣੋ, ਬਹੁਤ ਜ਼ਿਆਦਾ ਢਿੱਲ ਪਈ ਆ। ਸਾਰੀਆਂ ਢਿੱਲਾਂ ਵਾਲਾਂ ਕੱਢ ਕੇ ਦੋਸਤੋ ਫੇਰ ਸੂਣਾ ਇਹਨੇ। ਦਸਾਂ ਦਿਨਾਂ ਤਾਈਂ ਹਵਾਨਾ ਦੋਸਤੋ ਬਹੁਤ ਵੱਡਾ ਤਿਆਰ ਕਰ ਜਾਣਾ। ਥਣਾਂ ਦਾ ਸਾਈਜ਼ ਹੈ ਦੋਸਤੋ ਤੁਸੀਂ ਵੇਖ ਸਕਦੇ ਆ। ਫੇਸ ਬਿਊਟੀ ਦੀ ਚੰਗੀ ਆ ਦੋਸਤੋ, ਤੋਰ ਕੇ ਤੁਹਾਨੂੰ ਵਿਖਾ ਦੇਣੀ। ਤੋਰਿਓ ਬਾਈ। ਸੀਲ ਸਾਊ ਹੈਗੀ ਆ ਦੋਸਤੋ, ਢਿੱਲ ਢੁੱਲ ਚੰਗੀ ਪਈ ਆ। ਸੂਣ ਦੇ ਵਿੱਚ ਦਸ ਦਿਨ ਬਾਕੀ ਆ। ਦਸਾਂ ਦਿਨਾਂ ਨੂੰ ਦੋਸਤੋ ਹਵਾਨਾ ਬਹੁਤ ਵੱਡਾ ਇਹਨੇ ਵੀ ਤਿਆਰ ਕਰ ਜਾਣਾ। ਤੇ ਮੁੱਲ ਦੋਸਤੋ ਤੁਹਾਨੂੰ ਇਹਦਾ ਵੀ ਬਾਈ ਤੋਂ ਪੁੱਛ ਦਿੰਨੇ ਆ।
ਇਹਦਾ ਮੁੱਲ ਕੀ ਕਰਾਂਗੇ ਬਾਈ?
ਇਹਦਾ ਮੁੱਲ ਬਾਈ ਜੀ ਸਤਾਹਠ ਹਜ਼ਾਰ ਰੁਪਏ ਕਰ।
ਇਹਦਾ ਮੁੱਲ ਸਤਾਹਠ ਹਜ਼ਾਰ।
ਹਾਂਜੀ।
ਇਹ ਚੋਂ ਹੀ ਮਾਨਤਾਨ ਹੋ ਜੂਗੇ?
ਇਹ ਚ ਮਾਨਤਾਨ ਕਰਦਾ ਇਹ।
ਲਓ ਵੀ ਸੱਜਣੋ, ਮਾਨਤਾਨ ਤੁਹਾਡਾ ਇਹਦੇ ਵਿੱਚੋਂ ਵੀ ਹੋ ਜਾਣਾ। ਜਿਹੜੇ ਵੀਰਾਂ ਨੂੰ ਦੋਸਤੋ ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ। ਇਹ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਨਾਲ ਸੌਦਾ ਕਰ ਸਕਦੇ ਆ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ, ਸਾਡੇ ਨਾਲ ਸੰਪਰਕ ਕਰ ਸਕਦੇ ਆ ਵੀਡੀਓ ਬਣਾਉਣ ਦੇ ਲਈ। ਵੀਡੀਓ ਵੇਖਣ ਲਈ ਧੰਨਵਾਦ ਦੋਸਤੋ।